ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਟਿਆਲਾ ਡਿਪਟੀ ਕਮਿਸ਼ਨਰ ਸਾਹਿਬ ਰਾਹੀਂ ShiromaniAkaliDalAmritsar ਸਮੁੱਚੀ ਜਿਹੜੀ ਪਟਿਆਲੇ ਦੀ ਲੀਡਰਸ਼ਿਪ ਹੈ, ਉਹ ਅਸੀਂ ਖੜ੍ਹੇ ਹਾਂ ਤੇ ਜੋ ਪਾਰਟੀ ਦਾ ਫੈਸਲਾ ਹੈ ਕਿ ਅੱਜ ਡੀ ਸੀ ਸਾਹਿਬ ਰਾਹੀਂ ਅਸੀਂ ਆਪਣੀਆਂ ਤਿੰਨ ਪ੍ਰਮੁੱਖ ਮੰਗਾਂ ਨੂੰ ਰਾਸ਼ਟਰਪਤੀ ਤੇ ਪੰਜਾਬ ਸਰਕਾਰ ਨੂੰ ਭੇਜਣਾ ਹੈ। ਉਹ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹ ਇਹ ਨੇ ਕਿ ਨੰਬਰ ਇੱਕ, ਵਾਰਸ ਪੰਜਾਬ ਦੀ ਜਥੇਬੰਦੀ, ਜਿਹਦੇ ਮੁਖੀ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਗੈਰ ਕਾਨੂੰਨੀ ਤਰੀਕੇ ਦੇ ਰਾਹੀਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਨੇ, ਉਹ ਐਨ ਐਸ ਏ ਦੇ ਤਹਿਤ ਜਿਹੜੇ ਮਾਨਸਿਕ ਤੇ ਸਰੀਰਕ ਤਸੀਹੇ ਕੱਟ ਰਹੇ ਨੇ, ਉਹ ਗੱਲ ਇਸ ਗੱਲ ਤੋਂ ਪ੍ਰਗਟ ਹੁੰਦੀ ਹੈ ਕਿ ਪਿਛਲੇ ਸੱਤ ਦਿਨ ਤੋਂ ਉਹ ਭੁੱਖ ਹੜਤਾਲ ਤੇ ਨੇ। ਸੋ ਅਸੀਂ ਡੀ ਸੀ ਅੰਮ੍ਰਿਤਸਰ, ਜਿਹਦੇ ਅੰਡਰ ਉਹ ਡਿਟੈਂਸ਼ਨ ਨੇ, ਉਹਦੇ ਰਾਹੀਂ ਇਹ ਮੰਗ ਰੱਖੀ ਹੈ ਕਿ ਉਹਨਾਂ ਨੂੰ ਬਿਨਾਂ ਦੇਰ ਕੀਤਿਆਂ ਪੰਜਾਬ ਦੀਆਂ ਜੇਲ੍ਹਾਂ ਵਿੱਚ ਤਬਦੀਲ ਕੀਤਾ ਜਾਵੇ, ਤਾਂ ਜੋ ਸਾਡੇ ਨੌਜਵਾਨਾਂ ਦਾ ਕੋਈ ਸਰੀਰਕ ਤੌਰ ਤੇ ਨੁਕਸਾਨ ਨਾ ਹੋਵੇ। ਇਹਦੀ ਜ਼ਿੰਮੇਵਾਰੀ ਫਿਰ ਭਾਰਤ ਸਰਕਾਰ ਦੀ ਤੇ ਖਾਸ ਕਰ ਪੰਜਾਬ ਸਰਕਾਰ ਦੀ ਹੋਏਗੀ। ਇਹ ਨਾ ਕੱਲ੍ਹ ਕਹਿਣ ਵੀ ਹਾਂਜੀ ਅਸੀਂ ਉਹ ਤਾਂ ਉੱਥੇ ਪਾਣੀ ਛੱਡ ਕੇ ਜਾਣ, ਉਹਨਾਂ ਨੇ ਕਿਉਂ ਛੱਡਿਆ ਇਹ ਸਭ ਨੂੰ ਪਤਾ ਹੈ। ਦੂਜੀ ਜਿਹੜੀ ਅੱਜ ਸਾਡਾ ਇਸ਼ੂ ਹੈ, ਉਹ ਇਹ ਹੈ ਕਿ ਕਿਸਾਨੀ ਅੰਦੋਲਨ ਜਿਹੜਾ ਚੱਲ ਰਿਹਾ ਹੈ, ਉਹਦੇ ਵਿੱਚ ਦਿਨ ਪ੍ਰਤੀ ਦਿਨ ਜਿਹੜੀਆਂ ਡਿਵੈਲਪਮੈਂਟਸ ਹੋ ਰਹੀਆਂ ਨੇ, ਉਹ ਬਹੁਤ ਦੁਖਦਾਈ ਨੇ। ਨਾ ਤਾਂ ਕਿਸਾਨ ਯੂਨੀਅਨਾਂ ਸਪਸ਼ਟ ਕਰ ਰਹੀਆਂ ਨੇ ਕਿ ਨੌਜਵਾਨ ਅੱਗੇ ਜਾਣ ਜਾਂ ਇੱਥੇ ਬੈਠ ਕੇ ਮੁਜ਼ਾਹਰਾ ਜਿਹੜਾ ਉਹਨੂੰ ਅਗਲਾ ਪੜਾਅ ਦਿੱਤਾ ਜਾਵੇ। ਉਹਦੇ ਕਰਕੇ ਸਾਡੇ ਕੋਲ ਸਾਰੇ ਪੰਜਾਬ ਤੋਂ ਪਾਰਟੀ ਦੇ ਹੈੱਡਕੁਆਟਰ ਤੇ ਇਹ ਖਬਰਾਂ ਪਹੁੰਚੀਆਂ ਨੇ ਕਿ ਤੁਸੀਂ ਇਹਦੇ ਵਿੱਚ ਕੁਝ ਪਹਿਲ ਕਦਮੀ ਕਰੋ। ਪਹਿਲ ਕਦਮੀ ਅਸੀਂ ਇਹ ਕਰ ਸਕਦੇ ਹਾਂ ਕਿ ਅਸੀਂ ਕਿਸਾਨੀ ਅੰਦੋਲਨ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਉਹਨੂੰ ਡਿਸਟਰਬ ਨਹੀਂ ਕਰਨਾ ਚਾਹੁੰਦੇ। ਸੋ ਅਸੀਂ ਉਹਦਾ ਸਹਿਯੋਗ ਕਰ ਰਹੇ ਹਾਂ, ਪਰ ਸਹਿਯੋਗ ਕਰਨ ਦੇ ਨਾਲ ਨਾਲ ਸਾਡਾ ਸਵਾਲ ਅੱਜ ਪੰਜਾਬ ਸਰਕਾਰ ਤੇ ਹੈ, ਜਿੱਥੇ ਅਸੀਂ ਕੇਂਦਰ ਤੇ ਹਰਿਆਣਾ ਸਰਕਾਰ ਦੀ ਨਿਖੇਧੀ ਕਰਦੇ ਹਾਂ ਕਿ ਉਹ ਟੀਅਰ ਗੈਸ ਛੱਡ ਕੇ, ਸਿੱਧੀਆਂ ਗੋਲੀਆਂ ਚਲਾ ਕੇ, ਬੰਨ੍ਹ ਲਾ ਕੇ ਸਾਨੂੰ ਰੋਕ ਰਹੇ ਨੇ, ਸਾਡੇ ਨੌਜਵਾਨਾਂ ਨੂੰ, ਸਾਡੇ ਕਿਸਾਨਾਂ ਨੂੰ। ਉੱਥੇ ਅਸੀਂ ਪੰਜਾਬ ਸਰਕਾਰ ਤੇ ਸਵਾਲ ਖੜ੍ਹਾ ਕਰਦੇ ਹਾਂ ਕਿ ਜਦੋਂ ਤੁਹਾਨੂੰ ਅਸੀਂ ਚੁਣ ਕੇ ਚੰਡੀਗੜ੍ਹ ਦੀ ਕੁਰਸੀ ਤੇ ਬਿਠਾਇਆ, ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੀ ਪੰਜਾਬ ਦੀ ਸਰਹੱਦ ਹੈ, ਉਹਦੇ ਵਿੱਚ ਜੋ ਕੁਝ ਵੀ ਵਾਪਰਦਾ ਉਹਦੀ ਜ਼ਿੰਮੇਵਾਰੀ ਤੁਹਾਡੀ ਹੈ, ਚਾਹੇ ਇੰਟਰਨਲੀ ਚਾਹੇ ਐਕਸਟਰਨਲੀ। ਹੁਣ ਐਕਸਟਰਨਲੀ ਹਰਿਆਣੇ ਦੀ ਫੋਰਸਿਸ ਔਨ ਡਿਊਟੀ ਪੰਜਾਬ ਦੀ ਹੱਦ ਦੇ ਵਿੱਚ ਵੜ ਕੇ ਟੀਅਰ ਗੈਸ ਛੱਡ ਰਹੇ ਨੇ ਤੇ ਕੱਲ੍ਹ ਉਹਨਾਂ ਨੇ ਗੋਲੀ ਚਲਾ ਕੇ ਸਿੱਧੀ ਸਾਡੇ ਕਿੰਨੇ ਹੀ ਬੰਦੇ ਜ਼ਖਮੀ ਕਰਤੇ। ਤੇ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਸ਼ੁਭਕਰਮਨ ਸਿੰਘ ਨਾਮ ਦਾ ਇੱਕੀ ਸਾਲ ਦਾ ਨੌਜਵਾਨ ਬਠਿੰਡੇ ਦੇ ਪਿੰਡ ਦਾ, ਰਾਮਪੁਰੇ ਫੂਲ ਦਾ, ਉਹ ਉਹਨਾਂ ਨੇ ਸ਼ਹੀਦ ਕਰ। ਇਹ ਜ਼ਿੰਮੇਵਾਰੀ ਸਾਨੂੰ ਕੌਣ ਜਵਾਬ ਦਊਗਾ? ਪੰਜਾਬ ਨੂੰ, ਸਿੱਖਾਂ ਨੂੰ ਕੌਣ ਜਵਾਬ ਦਊਗਾ? ਕਿਸਾਨਾਂ ਨੂੰ ਕੌਣ ਜਵਾਬ ਦਊਗਾ ਕਿ ਕਿਹੜੇ ਅਧਿਕਾਰ ਦੇ ਨਾਲ ਹਰਿਆਣੇ ਦੀਆਂ ਤੇ ਸੈਂਟਰ ਦੀਆਂ ਫੋਰਸਿਸ ਨੇ ਪੰਜਾਬ ਦੇ ਅੰਦਰ ਆ ਕੇ ਸਾਡਾ ਮੁੰਡਾ ਜਿਹੜਾ ਹੈ ਉਹ ਸ਼ਹੀਦ ਕਰਤਾ? ਤੇ ਇਹ ਜਿਹੀ ਤੀਜਾ ਜਿਹੜਾ ਸਾਡਾ ਅਹਿਮ ਸਵਾਲ ਹੈ ਉਹ ਹੈ ਕਿ ਪਿਛਲੇ ਤਿੰਨ ਮਹੀਨਿਆਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣ ਰਹੀਆਂ ਨੇ, ਪਰ ਉਹ ਵੋਟਾਂ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਦੀ ਡਿਊਟੀ ਹੈ, ਉਹਨਾਂ ਦੇ ਅਮਲੇ ਸ਼ਾਖੇ ਦੀ ਡਿਊਟੀ ਹੈ, ਉਹ ਤਾਂ ਹਦਾਇਤਾਂ ਪੰਜਾਬ ਸਰਕਾਰ ਨੇ ਦੇਣੀਆਂ ਨੇ। ਅਸੀਂ ਬਾਰ-ਬਾਰ ਮੈਮੋਰੈਂਡਮ ਦੇ ਕੇ ਮੰਗ ਕਰਦੇ ਹਾਂ ਕਿ ਉਸ ਤਰੀਕੇ ਦੇ ਨਾਲ ਇੱਥੇ ਨਹੀਂ ਦਿੱਤੀਆਂ ਜਾ ਰਹੀਆਂ ਹਦਾਇਤਾਂ ਜਿਸ ਤਰੀਕੇ ਦੇ ਨਾਲ ਵੋਟਾਂ ਜਿਹੜੀਆਂ ਲੋਕ ਸਭਾ ਦੀਆਂ ਜਾਂ ਐਮ ਐਲ ਏ ਦੀਆਂ ਜਾਂ ਹੋਰ ਬਣਨੀਆਂ ਹੁੰਦੀਆਂ ਨੇ। sgpc ਦੀਆਂ ਚੋਣਾਂ ਵੀ ਕਨਸਟੀਟਿਊਸ਼ਨਲ ਨੇ, ਸੰਵਿਧਾਨਕ ਨੇ, ਇਹਨਾਂ ਦੀ ਵੋਟ ਬਣਾਉਣ ਦੀ ਪ੍ਰਕਿਰਿਆ ਵੀ ਜ਼ਿੰਮੇਵਾਰੀ ਸਰਕਾਰ ਦੀ ਹੈ। ਸਰਕਾਰ ਜੇ ਆਪਣੀ ਜ਼ਿੰਮੇਵਾਰੀ ਨਿਭਾਉਂਦੀ ਤਾਂ ਅੱਜ ਇਹ ਪੰਦਰਾਂ ਪਰਸੈਂਟ ਨਹੀਂ ਹੋਣਾ ਚਾਹੀਦਾ ਜਿਹੜਾ ਅੱਜ ਤੱਕ ਵੋਟਾਂ ਬਣੀਆਂ ਨੇ ਪੰਦਰਾਂ ਪਰਸੈਂਟ, ਉਹ ਵਧਾਉਣੀਆਂ ਚਾਹੀਦੀਆਂ ਨੇ। ਜੇ ਉਹ ਨਹੀਂ ਵਧਦੀਆਂ ਤਾਂ ਫਿਰ ਉਹਨਾਂ ਵੋਟਾਂ ਦਾ ਕੋਈ ਫਾਇਦਾ ਨਹੀਂ। ਇਹਦਾ ਮਤਲਬ ਹੈ ਕਿਸੇ ਇੱਕ ਧੜੇ ਨੂੰ ਸਰਕਾਰ ਫਾਇਦਾ ਦੇਣਾ ਚਾਹੁੰਦੀ ਹੈ। ਸੋ ਸਾਡੀ ਅੱਜ ਤੀਜੀ ਮੰਗ ਦੇ ਰਾਹੀਂ ਇਹ ਡਿਮਾਂਡ ਹੈ ਕਿ ਜਿਹੜੀਆਂ ਵੋਟਾਂ ਬਣਾਉਣੀਆਂ ਨੇ ਉਸ ਕੰਮ ਦੇ ਵਿੱਚ ਪੰਜਾਬ ਸਰਕਾਰ ਆਪਣਾ ਅਮਲਾ ਸ਼ਾਖਾ ਵਧਾ ਕੇ ਬੀ ਐਲ ਓਜ਼ ਐਂਡ ਪਟਵਾਰੀ ਨੂੰ ਹੋਰ ਜ਼ਿਆਦਾ ਦਰੁਸਤ ਕਰਕੇ ਉਹਨਾਂ ਨੂੰ ਜਿੱਥੇ ਲੋੜ ਹੈ ਵਧਾ ਕੇ ਹਰ ਬੰਦੇ ਤੱਕ ਜਿਹੜਾ ਸਿੱਖ ਪਰਿਵਾਰ ਹੈ, ਸਿੰਘ ਤੇ ਕੌਰ ਵਾਲਾ ਸਾਡਾ ਸਿੱਖ ਮੈਂਬਰ ਹੈ, ਪੰਜਾਬ ਦਾ ਵਸਿੰਦਾ ਹੈ, ਉਹਦੇ ਉਹਦੀ ਵੋਟ ਬਣਾਈ ਜਾਵੇ। ਸੋ ਉਹ ਜਿਹੜੀ ਹੈ ਉਹਦੇ ਕਰਕੇ ਅਸੀਂ ਅੱਜ ਡਿਮਾਂਡ ਕੀਤੀ ਹੈ ਕਿ ਇੱਕ ਮਹੀਨਾ ਘੱਟੋ ਘੱਟ ਹੋਰ ਸਮਾਂ ਵਧਾ ਕੇ ਸਰਕਾਰ ਸਿੰਸੀਅਰ ਹੋ ਕੇ ਘੱਟੋ ਘੱਟ ਵੀਹ ਸੌ ਗਿਆਰਾਂ ਜਿੰਨੀਆਂ ਇਕਵੰਜਾ ਲੱਖ ਵੋਟਾਂ ਜ਼ਰੂਰ ਬਣਾਵੇ, ਜਿਹੜੀਆਂ ਕਿ ਹਜੇ ਪੰਦਰਾਂ ਸੋਲਾਂ ਲੱਖ ਹੀ ਬਣੀਆਂ ਨੇ। ਸੋ ਮੇਰੀਆਂ ਇਹ ਤਿੰਨ ਮੰਗਾਂ ਜਿਹੜੀਆਂ ਪਾਰਟੀ ਦੀਆਂ ਨੇ, ਮੇਰੇ ਨਾਲ ਸਰਦਾਰ ਹਰਭਜਨ ਸਿੰਘ ਜੀ ਕਸ਼ਮੀਰੀ, ਸਾਡੇ ਪੀਏਸੀ ਦੇ ਮੈਂਬਰ, ਪਟਿਆਲੇ ਸ਼ਹਿਰ ਦੇ ਪ੍ਰਧਾਨ, ਜੰਮੂ ਕਸ਼ਮੀਰ ਦੇ ਇੰਚਾਰਜ, ਉਹ ਵੀ ਖੜ੍ਹੇ ਨੇ। ਸਰਦਾਰ ਹਰਮੀਤ ਸਿੰਘ ਆਪਣਾ ਸੋਢੀ ਸਾਹਿਬ ਜਿਹੜੇ ਸਾਡੇ ਯੂਥ ਦੇ ਪ੍ਰਧਾਨ ਨੇ, ਉਹ ਵੀ ਖੜ੍ਹੇ ਨੇ। ਇਸੇ ਤਰ੍ਹਾਂ ਬਰਿੰਦਰ ਸਿੰਘ ਚੀਮਾ ਸਾਹਿਬ ਸਾਡੇ ਜ਼ਿਲ੍ਹੇ ਦੇ ਜਨਰਲ ਸੈਕਟਰੀ ਨੇ, ਉਹ ਵੀ ਖੜ੍ਹੇ ਨੇ। ਹੋਰ ਵੀ ਸਾਰੇ ਸੁੱਖਾ ਸਿੰਘ ਜੀ ਜਿਹੜੇ ਪਟਿਆਲੇ ਦੇ ਜਨਰਲ ਸੈਕਟਰੀ ਨੇ, ਉਹ ਵੀ ਖੜ੍ਹੇ ਨੇ। ਇਹ ਸਾਰੇ ਹੀ ਸੇਠੀ ਸਾਹਿਬ ਸਾਰੇ ਜਿਹੜੇ ਸਾਡੇ ਪਾਰਟੀ ਦੇ ਜ਼ਿੰਮੇਵਾਰ ਨੇ, ਪਟਿਆਲੇ ਸਾਰਿਆਂ ਨੂੰ ਸਾਂਭਦੇ ਨੇ। ਆਹ ਗਗਨਦੀਪ ਖੜ੍ਹਾ ਹੈ, ਸ਼ਹਿਰ ਦਾ ਪ੍ਰਧਾਨ ਹੈ, ਇਹਨਾਂ ਸਾਰਿਆਂ ਦੀ ਹਾਜ਼ਰੀ ਲਵਾਉਂਦਾ ਹੋਇਆ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।